ਦੇਖੋ ਜਿਸ ਤਰੀਕੇ ਕੇਂਦਰ ਸਰਕਾਰ ਤੇ ਪੰਜਾਬ ਦੀ ਆਮ ਆ띠 ਪਾਰਟੀ ਦੀ ਸਰਕਾਰ ਰਾਸ਼ਨ ਕਾਰਡ ਦੇ ਮਸਲੇ ਤੇ ਸਿਆਸਤ ਖੇਡ ਰਹੀ ਹੈ ਬੇहद ਮਨਪਕ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਦੇ ਨਾਂ ਤੇ ਇੱਕ ਖੁੱਲੀ ਚਿੱਠੀ ਲਿਖੀ ਕਹਿੰਦੇ ਜੀ ਕੇਂਦਰ ਸਰਕਾਰ 55 ਲੱਖ ਲੋਕਾਂ ਦਾ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ ਤੇ ਮੈਂ ਡਟ ਕੇ ਪੰਜਾਬੀਆਂ ਦੇ ਨਾਲ ਖੜਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੜੇ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਰਾਸ਼ਨ ਕਾਰਡ ਸਕੀਮ ਹੈ ਇਹ ਆਟਾ ਦਾਲ ਸਕੀਮ 2007 ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼ਰੋਮਨੀ ਅਕਾਲੀ ਦਲ ਦੀ ਸਰਕਾਰ ਨੇ ਲਿਆ ਕੇ ਆਈ ਸੀ ਉਦੋਂ ਇਹ ਕੇਂਦਰ ਫਾਇਨੈਂਸ ਨਹੀਂ ਸੀ ਇਹ ਪਿਓਰਲੀ ਪੰਜਾਬ ਸਰਕਾਰ ਦੇ ਬਜਟ ਨਾਲ ਚੱਲਦੀ ਸੀ ਤੇ ਐਡੀ ਇਹ ਕਾਮਯਾਬ ਸਕੀਮ ਸੀ ਕਿ ਦੇਸ਼ ਦੀ ਸਰਕਾਰ ਨੂੰ ਇਹਨੂੰ ਕਾਪੀ ਕਰਨਾ ਪਿਆ ਸੋ ਹੁਣ ਸਿਆਸਤ ਕਰਨ ਦੀ ਤਾਂ ਜ਼ਰੂਰਤ ਹੀ ਨਹੀਂ ਕੇਂਦਰ ਦੀ ਸਰਕਾਰ ਜੋ ਪੰਜਾਬ ਦੇ ਨਾਲ ਵਧੀਆਂ ਕਰ ਰਹੀ ਹੈ ਉਹ ਸਾਰਿਆਂ ਨੂੰ ਦਿਖ ਰਿਹਾ ਤੇ ਡਟ ਕੇ ਹਰ ਪੰਜਾਬੀ ਉਹ ਵਧੀਆਂ ਦੇ ਖਿਲਾਫ ਖੜਾ ਹੁਣ ਗੱਲ ਤਾਂ ਇਹ ਹੈ ਭਗਵੰਤ ਮਾਨ ਸਾਹਿਬ ਕਿ ਜਿਹੜਾ ਕਰੋੜਾ ਰੁਪਇਆ ਭਰਵਿੰਦ ਕੇਜਰੀਵਾਲ ਦੀ ਸਿਆਸਤ ਤੇ ਖਰਚਤਾ ਨਾਗਾਪੁਰ ਮਨੀਪੁਰ ਤੱਕ ਇਸ਼ਤਿਹਾਰ ਲਾਤੇ ਜਹਾਜ਼ਾਂ ਤੇ ਉਹਨੂੰ ਝੂਟੇ ਦਵਾਤੇ ਉਹ ਖਰਚਿਆਂ ਦੀ ਜਗ੍ਹਾ ਜੇ ਤੁਸੀਂ ਉਹੀ ਕਰੋੜਾ ਰੁਪਇਆ ਗਰੀਬਾਂ ਤੇ ਰਾਸ਼ਨ ਤੇ ਲਾ ਦੋ ਤਾਂ ਕੇਂਦਰ ਦੀ ਸਰਕਾਰ ਕਣੀ ਟੱਕਰ ਦੀ ਤੁਹਾਨੂੰ ਲੋੜ ਹੀ ਨਹੀਂ ਔਰ ਇਹ ਜਿਹੜੇ ਫੋਕੇ ਬਿਆਨ ਨੇ ਇਹਨਾਂ ਨੂੰ ਪੰਜਾਬੀਆਂ ਨੇ ਸੁਣ ਵੀ ਲਿਆ ਹੰਡਾ ਵੀ ਲਿਆ ਤੇ ਪੰਜਾਬੀਆਂ ਨੇ ਅੱਕ ਕੇ ਨਕਾਰ ਵੀ ਦਿੱਤਾ ਤੁਸੀਂ ਕਿਹੜਾ ਸਟੈਂਡ ਲੈ ਲੇ ਨਾ ਤੁਸੀਂ ਪੰਜਾਬ ਦਾ ਪਾਣੀ ਰੋਕ ਸਕੇ ਤੁਸੀਂ ਤਾਂ ਹਰਿਆਣੇ ਨੂੰ ਚੰ디ਗੜ੍ਹ ਦੇ ਵਿੱਚ ਵੱਖਰੀ ਜ਼ਮੀਨ ਤੱਕ ਦੇ ਮਦਈ ਬਣ ਕੇ ਸੀ ਤੁਸੀਂ ਤਾਂ ਕਹਤਾ ਸੀ ਕਿ ਉਹਨਾਂ ਨੂੰ ਵਿਧਾਨ ਸਭਾ ਦੀ ਜ਼ਮੀਨ ਦੇਣੀ ਹੈ ਤਾਂ ਸਾਨੂੰ ਵੀ ਦੇ ਦਿਓ ਬੀਬੀਐਮਪੀ ਚੋਂ ਨਮਾਇੰਤ ਕੀ ਖਤਮ ਹੋਈ ਕੀ ਕਰ ਲੈ ਅਮਰਤਸਰ ਦੇ ਨਾਲ ਬੰਦ ਕਮਰਾ ਮੀਟਿੰਗ ਕਰਕੇ 50 ਕਿਲੋਮੀਟਰ ਅੰਦਰ ਬੀਐਸਐਫ ਆ ਗਈ ਕਿਹੜਾ ਸਟੈਂਡ ਲੈ ਲਿਆ ਤੁਸੀਂ ਸੈਨੇਟ ਦੀਆਂ ਚੋਣਾਂ ਰੁਕੀਆਂ ਪਈਆਂ ਨੇ ਕਿਹੜਾ ਸਟੈਂਡ ਲੈ ਲਿਆ ਤੁਸੀਂ ਸੋ ਪੰਜਾਬ ਦੇ ਨਾਲ ਇਹ ਜਿਹੜੀ ਅੱਖਾਂ ਪੁੰਜਣ ਵਾਲਾ ਕੰਮ ਨਾ ਕਰੋ ਜੇ ਤੁਸੀਂ ਪੰਜਾਬੀਆਂ ਨੂੰ ਰਾਸ਼ਨ ਦੇਣਾ ਚਾਹੁੰਦੇ ਹੋ ਤਾਂ ਪੰਜਾਬ ਸਰਕਾਰ ਦਵੇ ਆਪਣੇ ਬਜਟ ਨਾਲ ਜਿੱਦਾਂ ਸਰਕਾਰ ਪ੍ਰਤਾਪ ਸਿੰਘ ਜੀ ਬਾਦਲ ਤੇ ਸ਼ਰੂਮ ਦੀ ਅਕਾਲੀ ਦਲ ਦੀ ਸਰਕਾਰ ਨੇ ਦਿੱਤਾ ਸੀ ਸੋ ਇਹਦੇ ਤੇ ਮੈਨੂੰ ਵੀ ਲੱਗਦਾ ਕਿ ਚਿੱਠੀ ਵਰਗੇ ਡਰਾਮੇ ਕਰਨ ਦੀ ਲੋੜ ਹੈ ਇਹ ਸਕੀਮ ਨੂੰ ਆਪ ਫਾਈਨਾਂਸ ਕਰੋ ਦੇਖੋ ਜਿਸ ਤਰੀਕੇ ਕੇਂਦਰ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਰਾਸ਼ਨ ਕਾਰਡ ਦੇ ਮਸਲੇ ਤੇ ਸਿਆਸਤ ਖੇਡ ਰਹੀ ਹੈ ਬੇहद ਮੰਦਪਗ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਦੇ ਨਾਲ ਤੇ ਇੱਕ ਖੁੱਲੀ ਚਿੱਠੀ ਲਿਖੀ ਕਹਿੰਦੇ ਜੀ ਕੇਂਦਰ ਸਰਕਾਰ 55 ਲੱਖ ਲੋਕਾਂ ਦਾ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ ਤੇ ਮੈਂ ਡਟ ਕੇ ਪੰਜਾਬੀਆਂ ਦੇ ਨਾਲ ਖੜਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੜੇ ਸਪਸ਼ਟ ਤੌਰ ਤੇ ਦੱਸਣਾ ਚਾਹਨਾ ਕਿ ਜਿਹੜੀ ਰਾਸ਼ਨ ਕਾਰਡ ਸਕੀਮ ਹੈ ਇਹ ਆਟਾ ਦਾਲ ਸਕੀਮ 2007 ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲਿਆ ਕੇ ਆਈ ਸੀ ਉਦੋਂ ਇਹ ਕੇਂਦਰ ਫਾਈਨੈਂਸ ਨਹੀਂ ਸੀ ਇਹ ਪਿਓਰਲੀ ਪੰਜਾਬ ਸਰਕਾਰ ਦੇ ਬਜਟ ਨਾਲ ਚਲਦੀ ਸੀ ਤੇ ਐਡੀ ਇਹ ਕਾਮਯਾਬ ਸਕੀਮ ਸੀ ਕਿ ਦੇਸ਼ ਦੀ ਸਰਕਾਰ ਨੂੰ ਇਹਨੂੰ ਕਾਪੀ ਕਰਨਾ ਪਿਆ ਸੋ ਹੁਣ ਸਿਆਸਤ ਕਰਨ ਦੀ ਤਾਂ ਜ਼ਰੂਰਤ ਹੀ ਨਹੀਂ ਕੇਂਦਰ ਦੀ ਸਰਕਾਰ ਜੋ ਪੰਜਾਬ ਦੇ ਨਾਲ ਵਧੀਆਂ ਕਰ ਰਹੀ ਹੈ ਉਹ ਸਾਰਿਆਂ ਨੂੰ ਦਿਖ ਰਿਹਾ ਤੇ ਡਟ ਕੇ ਹਰ ਪੰਜਾਬੀ ਉਹ ਵਧੀਆਂ ਦੇ ਖਿਲਾਫ ਖੜਾ ਹੁਣ ਗੱਲ ਤਾਂ ਇਹ ਹੈ ਭਗਵੰਤਪਾਲ ਸਾਹਿਬ ਕਿ ਜਿਹੜਾ ਕਰੋੜਾ ਰੁਪਇਆ ਭਰਵਿੰਦ ਕੇਜਰੀਵਾਲ ਦੀ ਸਿਆਸਤ ਤੇ ਖਰਚਤਾ ਨਾਗਪੁਰ ਮਨੀਪੁਰ ਤੱਕ ਇਸ਼ਤਿਹਾਰ ਲਾਤੇ ਜਹਾਜ਼ਾਂ ਤੇ ਉਹਨੂੰ ਝੂਟੇ ਦਵਾਤੇ ਉਹ ਖਰਚਿਆਂ ਦੀ ਜਗ੍ਹਾ ਜੇ ਤੁਸੀਂ ਉਹੀ ਕਰੋੜਾ ਰੁਪਇਆ ਗਰੀਬਾਂ ਦੇ ਰਾਸ਼ਨ ਤੇ ਲਾ ਦਿਓ ਤਾਂ ਕੇਂਦਰ ਦੀ ਸਰਕਾਰ ਕਣੀ ਤੱਕਣ ਦੀ ਤੁਹਾਨੂੰ ਲੋੜ ਹੀ ਨਹੀਂ ਔਰ ਇਹ ਜਿਹੜੇ ਫੋਕੇ ਬਿਆਨ ਨੇ ਇਹਨਾਂ ਨੂੰ ਪੰਜਾਬੀਆਂ ਨੇ ਸੁਣ ਵੀ ਲਿਆ ਹੰਡਾ ਵੀ ਲਿਆ ਤੇ ਪੰਜਾਬੀਆਂ ਨੇ ਅੱਕ ਕੇ ਨਕਾਰ ਵੀ ਦਿੱਤਾ ਤੁਸੀਂ ਕਿਹੜਾ ਸਟੈਂਡ ਲੈ ਲਿਆ ਨਾ ਤੁਸੀਂ ਪੰਜਾਬ ਦਾ ਪਾਣੀ ਰੋਕ ਸਕੇ ਤੁਸੀਂ ਤਾਂ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਜ਼ਮੀਨ ਤੱਕ ਦੇ ਮਦਈ ਬਣ ਕੇ ਸੀ ਤੁਸੀਂ ਤਾਂ ਕਹਿੰਦਾ ਸੀ ਜੇ ਉਹਨਾਂ ਨੂੰ ਵਿਧਾਨ ਸਭਾ ਦੀ ਜ਼ਮੀਨ ਦੇਣੀ ਹੈ ਤਾਂ ਸਾਨੂੰ ਵੀ ਦੇ ਦਿਓ ਬੀਬੀਐਮਪੀ ਚੋਂ ਨਮਾਇੰਤੀ ਖਤਮ ਹੋਈ ਕੀ ਕਰ ਲੈ ਅੰਮ੍ਰਿਤਸਰ ਦੇ ਨਾਲ ਬੰਦ ਕਮਰਾ ਮੀਟਿੰਗ ਕਰਕੇ 50 ਕਿਲੋਮੀਟਰ ਅੰਦਰ ਬੀਐਸਐਫ ਆ ਗਈ ਕਿਹੜਾ ਸਟੈਂਡ ਲੈ ਲਿਆ ਤੁਸੀਂ ਸੈਨੇਟ ਦੀਆਂ ਚੋਣਾਂ ਰੁਕੀਆਂ ਪਈਆਂ ਨੇ ਕਿਹੜਾ ਸਟੈਂਡ ਲੈ ਲਿਆ ਤੁਸੀਂ ਸੋ ਪੰਜਾਬ ਦੇ ਨਾਲ ਇਹ ਜਿਹੜੀ ਅੱਖਾਂ ਪੁੰਚਣ ਵਾਲਾ ਕੰਮ ਨਾ ਕਰੋ ਜੇ ਤੁਸੀਂ ਪੰਜਾਬੀਆਂ ਨੂੰ ਰਾਸ਼ਨ ਦੇਣਾ ਚਾਹੁੰਦੇ ਹੋ ਤਾਂ ਪੰਜਾਬ ਸਰਕਾਰ ਦਵੇ ਆਪਣੇ ਬਜਟ ਨਾਲ ਜਿੱਦਾਂ ਸਰਕਾਰ ਪ੍ਰਤਾਪ ਸਿੰਘ ਦੀ ਬਾਦਲ ਤੇ ਸ਼ਰਮ ਦੀ ਅਕਾਲੀਪਾਲੀ ਦੀ ਸਰਕਾਰ ਨੇ ਦਿੱਤਾ ਸੀ ਸੋ ਇਹਦੇ ਤੇ ਮੈਨੂੰ ਨਹੀਂ ਲੱਗਦਾ ਕਿ ਚਿੱਠੀ ਵਰਗੇ ਡਰਾਮੇ ਕਰਨ ਦੀ ਲੋੜ ਹੈ ਇਹ ਸਕੀਮ ਨੂੰ ਆਪ ਫਾਇਨੈਂਸ